ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ ਵੀਰੋ? ਵੀਰੋ ਇਹ ਆ ਜੀ ਪਿੰਡਾਂ ਦੇ ਛੱਪੜ, ਠੀਕ ਹੈ ਜੀ। ਜਿੰਨੇ ਵੀ ਪਿੰਡ ਆਪਣੇ ਪੰਜਾਬ 'ਚ ਕਰੀਏ ਜਾਂ ਪੂਰੀ ਆਪਣੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ, ਹੈ ਨਾ। ਅਤੇ ਵੀਰੋ ਇਹ ਆ ਛੱਪੜ। ਛੱਪੜ ਜਿਹੜੇ ਆਪਣੇ ਹਰੇਕ ਪਿੰਡ ਦੇ ਵਿੱਚ ਕੂੜਾ ਸੁੱਟਿਆ ਹੁੰਦਾ ਛੱਪੜ ਦੇ ਵਿੱਚ, ਠੀਕ ਹੈ ਜੀ। ਆਪਾਂ ਕਹੀ ਜਾਂਦੇ ਪਾਣੀ ਸਾਫ਼ ਕਰੀਏ, ਪਾਣੀ ਸਾਫ਼ ਕਰੀਏ, ਠੀਕ ਹੈ ਜੀ। ਵੀਰੋ ਪਹਿਲਾਂ ਤਾਂ ਆਪਾਂ ਪਿੰਡਾਂ ਦੇ ਜਿਹੜੇ ਵਿੱਚ ਆ ਨਾ ਛੱਪੜ ਆ, ਉਹਨਾਂ ਨੂੰ ਸਾਫ਼ ਕਰੀਏ, ਠੀਕ ਹੈ ਜੀ। ਉਹਨਾਂ ਦੇ ਕੂੜਾ ਵਿੱਚ ਸਿੱਟਣਾ ਬੰਦ ਕਰੀਏ, ਠੀਕ ਹੈ ਜੀ। ਹੋਰ ਉਹਨਾਂ ਦੇ ਵਿੱਚ ਪਲਾਸਟਿਕ ਸਿੱਟਣੀ ਬੰਦ ਕਰੀਏ, ਹੈ ਨਾ। ਅਤੇ ਇਹ ਸਭ ਤੋਂ ਜ਼ਿਆਦਾ ਬਿਮਾਰੀ ਦਾ ਘਰ ਬਣ ਰਹੀ ਹੈ, ਕਿਉਂਕਿ ਵਾਤਾਵਰਨ ਆ ਜਿਹੜਾ ਉਹ ਖਰਾਬ ਕਰ ਰਿਹਾ, ਪਾਣੀ ਵੀ ਖਰਾਬ ਹੋ ਰਿਹਾ ਅਤੇ ਆਲਾ ਦੁਆਲਾ ਵੀ ਪਿੰਡ ਦਾ ਖਰਾਬ ਵਾਤਾਵਰਨ ਹੋ ਰਿਹਾ ਨਾ, ਠੀਕ ਹੈ ਜੀ। ਅਤੇ ਕਿਹਨਾਂ ਦੇ ਪਿੰਡਾਂ 'ਚ ਕਿਸੇ 'ਚ ਇੱਕ ਛੱਪੜ ਆ, ਕਿਸੇ ਦੇ ਚਾਰ ਚਾਰ ਛੱਪੜ ਆ, ਠੀਕ ਹੈ ਜੀ, ਆਲੇ ਦੁਆਲੇ ਦੇ, ਠੀਕ ਹੈ ਜੀ। ਉਹਦੀ ਆਕਸੀਜਨ ਨੂੰ ਦੇਖ ਲਓ ਕਿੰਨਾ ਫਰਕ ਪੈਂਦਾ ਹੋਊਗਾ, ਠੀਕ ਹੈ ਜੀ। ਅਤੇ ਪਾਣੀ ਵੀ ਗੰਦਾ ਹੋ ਰਿਹਾ। ਜਿਹੜਾ ਇਹ ਪਾਣੀ ਗੰਦਾ ਇਹ ਧਰਤੀ ਦੇ ਵਿੱਚ ਰਚ ਕੇ ਹੋ ਕੇ ਇਹ ਆਪਣੇ ਘਰਾਂ 'ਚ ਹੀ ਆ ਰਿਹਾ ਵੀਰੋ ਵਾਪਸ, ਠੀਕ ਹੈ ਜੀ। ਜੇ ਆਪਾਂ ਸੋਚ ਲਈਏ ਨਾ ਕਿ ਪਾਣੀ ਇਹ ਉੱਥੇ ਗਈ ਹੈ, ਉੱਥੇ ਗਈ ਸੀਮਿਤ ਨਹੀਂ ਵੀਰੋ, ਕਿਉਂਕਿ ਧਰਤੀ ਪਾਣੀ ਖਿੱਚਦੀ ਆ, ਠੀਕ ਹੈ ਜੀ। ਆਲਾ ਦੁਆਲਾ ਉਸ ਪਾਣੀ ਆ ਜਿਹੜਾ ਖਿੱਚਣ ਵਾਲਾ, ਧਰਤੀ ਖਿੱਚਦੀ ਆ ਜਿਹੜਾ ਪਾਣੀ, ਉਹ ਆਪਣੇ ਆਪਾਂ ਹੀ ਪੀ ਰਹੇ ਆ, ਠੀਕ ਹੈ ਜੀ। ਫਿਲਟਰਾਂ ਦਾ ਕਾਰਨ ਬਸ ਸਭ ਤੋਂ ਵੱਡਾ ਇਹੀ ਆ, ਕਿਉਂਕਿ ਅਸੀਂ ਨਾ ਛੱਪੜ ਸਾਫ਼ ਰੱਖੇ, ਨਾ ਅਸੀਂ ਨਹਿਰਾਂ ਸਾਫ਼ ਰੱਖੀਆਂ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਠੀਕ ਹੈ ਜੀ, ਇਹ ਜੋ ਮੈਂ ਕਹਿ ਰਿਹਾ ਕਿੱਦਾਂ ਤੁਹਾਨੂੰ ਗੱਲਬਾਤ ਸਹੀ ਲੱਗਦੀ ਜਾਂ ਗਲਤ ਲੱਗਦੀ ਹੈ ਨਾ। ਬਾਕੀ ਤੁਸੀਂ ਦੇਖ ਰਹੇ ਆ, ਠੀਕ ਹੈ ਜੀ, ਲਿਫਾਫੇ ਅਸੀਂ ਸੁੱਟ ਰਹੇ ਹਾਂ ਛੱਪੜਾਂ ਦੇ ਵਿੱਚ, ਠੀਕ ਹੈ ਜੀ। ਨਹਿਰਾਂ ਦੇ ਵਿੱਚ ਪਲਾਸਟਿਕ ਸੁੱਟ ਰਹੇ ਹਾਂ ਅਸੀਂ ਛੱਪੜਾਂ ਨਹਿਰਾਂ ਦੇ ਵਿੱਚ, ਠੀਕ ਹੈ ਜੀ। ਅਤੇ ਇਹ ਸਭ ਤੋਂ ਵੱਡਾ ਆਪਣੇ ਪਾਣੀ ਦਾ ਨੁਕਸਾਨ ਇਹ ਆ ਵੀਰੋ। ਆਹ ਦੇਖੋ ਕੂੜਾ ਹੈ ਨਾ, ਇਹ ਸਾਰਾ ਛੱਪੜ 'ਚ ਜਾਂਦਾ, ਠੀਕ ਹੈ ਜੀ, ਸਾਰਾ ਹੀ ਏ ਤੋਂ ਜ਼ੈਡ ਹੈ ਨਾ। ਇਹਨਾਂ ਨੁਕਸਾਨ ਦੇਖੋ ਤੁਸੀਂ ਪਾਣੀ ਦਾ ਕਿੰਨਾ ਹੋ ਰਿਹਾ। ਜਿਹੜੇ ਆਲੇ ਦੁਆਲੇ ਆ ਘਰ ਹੋਊਗੇ, ਮੇਰੇ ਖਿਆਲ ਨਾਲ ਘਰ ਇਹਨਾਂ 'ਚ ਪੀਣ ਯੋਗ ਪਾਣੀ ਨਹੀਂ ਹੋਣਾ, ਠੀਕ ਹੈ ਜੀ। ਅੱਵਲ ਤਾਂ ਸਾਡੇ ਪਿੰਡ ਦੇ ਵਿੱਚ ਸਾਰਿਆਂ ਦੇ ਘਰੇ ਤਾਂ ਫਿਲਟਰ ਲੱਗੇ ਆ, ਜਾਂ ਹਰੇਕ ਪਿੰਡ ਦੇ ਵਿੱਚ ਸਾਰਿਆਂ ਦੇ ਘਰੇ ਫਿਲਟਰ ਲੱਗੇ ਹੋਆ ਨਾ। ਇਹ ਸਭ ਤੋਂ ਵੱਡਾ ਵੀਰੋ ਬਿਮਾਰੀ ਦਾ ਘਰ ਬਣ ਰਿਹਾ। ਨਾਲੇ ਇਹ ਡਾਕਟਰਾਂ ਤੁਸੀਂ ਪੈਸੇ ਵੀ ਇਸ ਕਾਰਨ ਕਰਕੇ ਦੇ ਰਹੇ ਆ, ਕਿਉਂਕਿ ਅਸੀਂ ਪਾਣੀ ਦੇ ਵਿੱਚ ਕੂੜਾ ਸਿੱਟੀ ਜਾਂਦੇ ਹਾਂ। ਜਿਹੜਾ ਧਰਤੀ ਪਾਣੀ ਰਚਦੀ ਆ, ਉਹੀ ਸਾਡੇ ਘਰਾਂ ਤੱਕ ਪਹੁੰਚਦਾ, ਠੀਕ ਹੈ ਜੀ। ਆਹ ਵੀ ਛੱਪੜ ਆ ਵੀਰੋ, ਇੱਥੇ ਵੀ ਦੇਖ ਲਓ, ਪਹਿਲਾਂ ਸਾਰਾ ਛੱਪੜ ਦਾ ਇੱਦਾਂ ਹੁੰਦਾ ਸੀ, ਆਹ ਢੇਰ ਲੱਗ ਗਿਆ ਕੂੜੇ ਦਾ ਸਾਰਾ ਹੀ, ਹੈ ਨਾ, ਹੈ ਨਾ, ਇਹ ਕੂੜਾ ਸਿੱਟਣ ਦੇ ਕਰਕੇ, ਠੀਕ ਹੈ ਜੀ। ਪਲਾਸਟਿਕ ਪਾਣੀ ਬਹੁਤ ਜ਼ਿਆਦਾ ਖਰਾਬ ਕਰ ਰਹੀ ਆ, ਲਿਫਾਫੇ ਪਾਣੀ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ ਨਾ, ਨੁਕਸਾਨ ਬਹੁਤ ਜ਼ਿਆਦਾ ਆਪਣਾ ਹੀ ਹੁੰਦਾ ਵੀਰੋ, ਠੀਕ ਹੈ ਜੀ। ਅਤੇ ਇਹ ਦੇਖ ਲਓ ਵੀਰੋ ਕਿੰਨਾ ਨੁਕਸਾਨ ਹੋ ਰਿਹਾ ਜੀਵ ਜੰਤੂਆਂ ਦਾ, ਜਿਹੜੇ ਵਿੱਚ ਰਹਿੰਦੇ ਉਹ ਮਰ ਰਹੇ ਆ ਨਾ ਪਾਣੀ ਦੀ ਵਜ੍ਹਾ ਨਾਲ, ਗੰਦੇ ਦੀ ਵਜ੍ਹਾ ਨਾਲ। ਬਾਕੀ ਜਿਹੜਾ ਨਹਿਰਾਂ ਦਾ ਪਾਣੀ ਆ ਵੀਰੋ, ਇਹ ਕਈ ਪਾਸੇ ਪਿੰਡਾਂ ਦੇ ਵਿੱਚ ਜਾਂਦਾ, ਠੀਕ ਹੈ ਜੀ। ਉਹ ਪਿੰਡਾਂ ਦੇ ਵਿੱਚੋਂ ਫਿਰ ਖੇਤਾਂ ਦੇ ਵਿੱਚ ਜਾਂਦਾ, ਠੀਕ ਹੈ ਜੀ। ਜਿਹੜਾ ਪਾਣੀ ਖਰਾਬ ਆ ਉਹ ਖੇਤਾਂ ਨੂੰ ਲੱਗ ਰਿਹਾ ਹੈ ਨਾ, ਅਤੇ ਫਿਰ ਹੋਰ ਜਿਹੜੇ ਪਿੰਡਾਂ ਦੇ ਵਿੱਚ ਕਈ ਜਾਂਦਾ ਉਹ ਵੀ ਖਰਾਬ ਹੋ ਰਹੇ ਆ, ਠੀਕ ਹੈ ਜੀ। ਅਤੇ ਇਸ ਲਈ ਅਸੀਂ ਨਹਿਰਾਂ ਦੇ ਵਿੱਚ, ਛੱਪੜਾਂ ਦੇ ਵਿੱਚ ਕੂੜਾ ਸਿੱਟਣਾ ਬੰਦ ਕਰੀਏ ਵੀਰੋ, ਠੀਕ ਹੈ ਜੀ। ਅਤੇ ਇਹਦੇ ਆਪਾਂ ਹੀ ਜ਼ਿੰਮੇਵਾਰ ਆ, ਠੀਕ ਹੈ ਜੀ। ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਪਹਿਲਾਂ ਆਪਾਂ ਆਲਾ ਦੁਆਲਾ ਆਪਣਾ ਸਾਫ਼ ਕਰੀਏ ਵੀਰੋ, ਪਾਣੀ ਜਿਹੜਾ ਛੱਪੜਾਂ ਦਾ ਇਹ ਸਾਫ਼ ਕਰੀਏ, ਠੀਕ ਹੈ ਜੀ। ਚਲੋ ਠੀਕ ਹੈ, ਗੰਦ ਆਉਂਦਾ ਮੈਂ ਮੰਨਦਾ ਛੱਪੜਾਂ ਦੇ ਵਿੱਚ, ਪਰ ਇੰਨਾ ਤਾਂ ਫਰਜ਼ ਕਰੀਏ ਉਹ 'ਚ ਪਲਾਸਟਿਕ ਜਿਹੜੇ ਲਿਫਾਫੇ ਨਾ ਸਿੱਟੀਏ, ਹੈ ਨਾ, ਕਿਹੜਾ ਸਭ ਤੋਂ ਜ਼ਿਆਦਾ ਨੁਕਸਾਨ ਆ, ਵਾਤਾਵਰਨ ਖਰਾਬ ਕਰ ਰਹੇ ਆ।
ਜਿਹੜਾ ਪਾਣੀ ਰਚਦਾ ਧਰਤੀ ਦੇ ਵਿੱਚ, ਇਹ ਘਰਾਂ 'ਚ ਆ ਰਿਹਾ ਵੀਰੋ ਆਪਣੇ। ਇਹ ਨਾ ਸਮਝੋ ਕਿ ਛੱਪੜ ਆ ਜਿਹੜਾ ਉੱਥੇ ਤੱਕ ਸੀਮਿਤ ਆ। ਛੱਪੜ ਦਾ ਪਾਣੀ ਧਰਤੀ ਦੇ ਵਿੱਚ ਰਚ ਕੇ ਉਹ ਘਰਾਂ 'ਚ ਆ ਰਿਹਾ। ਫਿਲਟਰਾਂ ਦਾ ਕਾਰਨ ਵੀ ਇਹੀ ਬਣ ਰਿਹਾ ਹਨ। ਸਭ ਤੋਂ ਜ਼ਿਆਦਾ ਅੱਜ ਕੱਲ੍ਹ ਇੰਡੀਆ ਦੇ ਵਿੱਚ ਫਿਲਟਰ ਲੱਗਿਆ ਪੰਜਾਬ ਦੇ ਵਿੱਚ ਵੀਰੋ, ਠੀਕ ਹੈ ਜੀ, ਇਸ ਪਾਣੀ ਦੀ ਵਜ੍ਹਾ ਨਾਲ, ਠੀਕ ਹੈ ਜੀ। ਇਸ ਲਈ ਹੱਥ ਜੋੜ ਕੇ ਬੇਨਤੀ ਆ, ਠੀਕ ਹੈ ਜੀ, ਜਿਹੜਾ ਆਪਣਾ ਕੂੜਾ ਆ ਉਹ ਸਾਰਾ ਆਪਾਂ ਹੋਰ ਕਿਤੇ ਸਿੱਟੀਏ, ਲਿਫਾਫੇ ਪਾਣੀ ਦੇ ਵਿੱਚ ਨਾ ਸਿੱਟੀਏ, ਪਲਾਸਟਿਕ ਨਹਿਰਾਂ ਦੇ ਵਿੱਚ, ਠੀਕ ਹੈ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਆਪ ਸਹੀ ਹੋਈਏ, ਸਾਰਾ ਕੁਛ ਸੈੱਟ ਆ। ਸਤਿ ਸ੍ਰੀ ਅਕਾਲ।